ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਾਡ ਸਿਆਣਪ ਸਗਲੀ ਮਨਾ, ਸਾਧ ਸੰਗ ਪਾਵੈਂ ਸੱਚ ਧਨਾ। ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਫਰਮਾਉਂਦੇ ਨੇ, ਮਨ ਨੂੰ ਸਮਝਾਉਂਦੇ ਨੇ ਕਿ ਮੇਰੇ ਮਨ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਤੂੰ ਰਾਜਾ ਹੈ, ਤੂੰ ਸੁਲਤਾਨ ਹੈ, ਤੈਨੂੰ ਵਡਿਆਇਆ ਗਿਆ ਹੈ, ਸਨਮਾਨਿਆ ਵੀ ਗਿਆ ਹੈ। ਤੇ ਐ ਮੇਰੇ ਮਨ, ਜੇ ਤੂੰ ਰਾਜਾ ਹੈ, ਸੁਲਤਾਨ ਹੈ, ਤੇ ਰਾਜਿਆਂ ਵਰਗੇ ਕੰਮ ਕਰ ਤੇ ਰਾਜਿਆਂ ਵਰਗੇ ਨਿਆਂ ਕਰ। ਜੇ ਰਾਜਾ ਨਿਆਂ ਨਾ ਕਰੇ ਆਪਣੀ ਜਨਤਾ ਦੇ ਨਾਲ, ਪਰ ਜਨਤਾ ਦੇ ਦਿਲੋਂ ਪਿਆਰ ਨਹੀਂ ਪ੍ਰਾਪਤ ਕਰ ਸਕਦਾ। ਉਲਟਾ ਜਨਤਾ ਦੇ ਕੋਲੋਂ ਉਹ ਰਾਜਾ ਜਿਹੜਾ ਹੈ, ਫਿਟਕਾਰਾਂ ਖਾਂਦਾ ਹੈ। ਤੇ ਐ ਮੇਰੇ ਮਨ, ਤੂੰ ਆਪਣੀ ਮੱਤ ਛੱਡ ਦੇ, ਗੁਰੂ ਦੀ ਮੱਤ ਗ੍ਰਹਿਣ ਕਰ, ਗੁਰੂ ਦੇ ਉਪਦੇਸ਼ ਗ੍ਰਹਿਣ ਕਰ। ਗੁਰ ਕੀ ਮੱਤ ਤੂੰ ਲੇ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਅਗਰ ਸੱਚਮੁੱਚ ਮਨ ਨੂੰ ਸਮਝ ਆ ਜਾਂਦੀ ਹੈ, ਗੁਰੂ ਦੀ ਮੱਤ ਗ੍ਰਹਿਣ ਕਰ ਲੈਂਦਾ ਹੈ, ਮਨ ਪਿਆਰਾ ਬਣ ਜਾਂਦਾ, ਸਚਿਆਰਾ ਬਣ ਜਾਂਦਾ, ਸੁੰਦਰ ਬਣ ਜਾਂਦਾ। ਏ ਮਨ ਸੁੰਦਰ ਆਪਣਾ ਹਰਿ ਨਾਮ ਮਜੀਠੇ ਰੰਗ ਰੀ। ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਇਹ ਮਨ ਐਸਾ ਹੈ ਭਾਈ, ਆਪਣੀ ਮੌਜ ਦੇ ਵਿੱਚ ਆ ਕੇ ਸਰੀਰ ਅਤੇ ਆਤਮਾ ਦਾ ਕੰਟਰੋਲ ਇਸ ਦੇ ਹੱਥ ਵਿੱਚ ਹੈ। ਜਿੱਧਰ ਨੂੰ ਇਹ ਲੈ ਜਾਂਦਾ ਹੈ, ਸਰੀਰ ਉੱਧਰ ਨੂੰ ਵਗੀ ਜਾਂਦਾ ਹੈ, ਆਤਮਾ ਉੱਧਰ ਨੂੰ ਤੁਰੀ ਜਾਂਦੀ ਹੈ। ਜੇਕਰ ਮਨ ਇਹਨਾਂ ਤੇ ਤਰਸ ਕਰੇ, ਸਰੀਰ ਅਤੇ ਆਤਮਾ ਤੇ, ਤਾਂ ਹਮੇਸ਼ਾ ਲਈ ਸਰੀਰ ਜਬ ਤੱਕ ਹੈ ਸੰਸਾਰ ਦੇ ਵਿੱਚ ਉਹ ਬਲਵਾਨ ਰਹਿੰਦਾ ਹੈ ਤੇ ਸ਼ੁਕਰੀਆ ਅਦਾ ਕਰਦਾ ਮਨ ਦਾ। ਅਤੇ ਆਤਮਾ ਜਿਹੜੀ ਹੈ ਉਹ ਵੀ ਖੁਸ਼ਹਾਲ ਹੁੰਦੀ ਹੈ, ਖਿੜੀ ਰਹਿੰਦੀ ਹੈ। ਜੇਕਰ ਮਨ ਤਰਸ ਕਰੇ ਸਰੀਰ ਤੇ ਅਤੇ ਆਤਮਾ ਤੇ, ਸਰੀਰ ਵੀ ਨਵਾਂ ਨਰੋਆ ਰਹਿੰਦਾ ਅਤੇ ਆਤਮਾ ਵੀ ਉਡਾਰੀਆਂ ਮਾਰਦੀ ਹੋਈ ਪ੍ਰਭੂ ਤੱਕ ਮਿਲਾਪ ਕਰ ਸਕਦੀ ਹੈ। ਇੱਕ ਪੱਖ ਇਹ ਹੈ, ਜੇ ਮਨ ਰਾਜੀ ਹੋ ਜਾਏ, ਗੁਰੂ ਦੀ ਮੱਤ ਗ੍ਰਹਿਣ ਕਰ ਲਵੇ, ਜੇ ਮਨ ਤਰਸ ਕਰੇ ਸਰੀਰ ਤੇ ਤੇ ਆਤਮਾ ਤੇ। ਦੂਸਰਾ ਪੱਖ ਹੈ, ਜੇ ਮਨ ਨਾ ਮੰਨੇ, ਆਪਣੀਆਂ ਚਤੁਰਾਈਆਂ ਨਾ ਛੱਡੇ, ਥਾਂ ਥਾਂ ਤੇ ਠੋਕਰਾਂ ਖਾਵੇ, ਫਿਰ ਇਹ ਸਰੀਰ ਨੂੰ ਅਤੇ ਆਤਮਾ ਨੂੰ ਫਿਰ ਜਲੀਲ ਵੀ ਕਰੇ, ਇਹ ਕੋਈ ਅੱਛੀ ਗੱਲ ਨਹੀਂ, ਸਿਆਣਪ ਨਹੀਂ। ਤੇ ਸਤਿਗੁਰ ਪਾਤਸ਼ਾਹ ਜੀ ਇਸ ਮਨ ਨੂੰ ਸਮਝਾਉਂਦੇ ਨੇ ਕਿ ਮਨ ਪਿਆਰਾ, ਸੁੰਦਰ, ਖੁਸ਼ਹਾਲ ਬਣ। ਛਾਡ ਸਿਆਣਪ ਸਗਲੀ ਮਨਾ, ਸਾਰੀਆਂ ਹੁਜਤਾਂ, ਸਿਆਣਪਾਂ, ਚਤੁਰਾਈਆਂ ਛੱਡ ਦੇ, ਆਪਣੀ ਮੱਤ ਛੱਡ ਦੇ, ਗੁਰੂ ਦੀ ਮੱਤ ਲੈ। ਸਾਧ ਸੰਗ ਪਾਵੈ ਸੱਚ ਧਨਾ, ਸੱਚ ਦੀ ਸੰਗਤ ਪ੍ਰਾਪਤ ਕਰ, ਸੰਗਤ ਦੇ ਵਿੱਚ ਜੁੜ ਬੈਠ ਕੇ ਟਿਕਾਉ ਰੱਖ ਤੇ ਹਰਨਾਮ ਧਨ ਪ੍ਰਾਪਤ ਕਰ। ਤੇ ਫਿਰ ਮੇਰੇ ਮਨ, ਮਨ ਜੀਤੈ ਜਗ ਜੀਤ, ਫਿਰ ਤੂੰ ਜਿੱਤ ਪ੍ਰਾਪਤ ਕਰ ਲਈ। ਤੇਰੀ ਇਸ ਦਰਗਾਹ ਦੇ ਵਿੱਚ ਤੇ ਸੱਚੀ ਦਰਗਾਹ ਦੇ ਵਿੱਚ ਵੀ, ਲੋਕ ਅਤੇ ਪਰਲੋਕ ਦੇ ਵਿੱਚ ਤੇਰੀ ਜੈ ਜੈਕਾਰ ਹੋਵੇਗੀ। ਇਸ ਲਈ ਸਤਿਗੁਰੂ ਪਾਤਸ਼ਾਹ ਜੀ ਮਨ ਨੂੰ ਸਮਝਾਉਂਦੇ ਨੇ, ਮਨ ਤੂੰ ਸੰਭਲ ਜਾ, ਹੋਸ਼ ਕਰ, ਆਪਣਾ ਭਲਾ ਕਰ, ਹੋਰਾਂ ਦਾ ਭਲਾ ਕਰ, ਸਰੀਰ ਅਤੇ ਜੀਵ ਆਤਮਾ ਨੂੰ ਜਲੀਲ ਨਾ ਕਰ, ਤੇ ਤੇਰੇ ਲੋਕ ਪਰਲੋਕ ਵੀ ਸੁਹੇਲੇ ਹੋਣਗੇ, ਸਰੀਰ ਵੀ ਤੇਰੇ ਗੁਣ ਗਾਵੇ, ਜੀਵ ਆਤਮਾ ਵੀ ਤੇਰਾ ਗੁਣ ਗਾਵੇ, ਤੇ ਪਰਮਾਤਮਾ ਦੀ ਤੂੰ ਮੌਜ ਪ੍ਰਾਪਤ ਕਰ, ਇਹਨਾਂ ਦਾ ਗੇੜ ਖਤਮ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।